ਬਲਾਈਂਡ ਹੈਗੇ ਨੇ, ਉਹ ਉਹਨਾਂ ਨੇ ਐਨਰੋਲਮੈਂਟ ਕਰਵਾਈ ਹੈਗੀ ਹੈ ਡਿਸਟ੍ਰਿਕਟ ਬਾਰ ਐਸੋਸੀਏਸ਼ਨ LUDHIANA ਵਿੱਚ। ਅਸੀਂ ਸਾਰੇ ਮੈਂਬਰਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਕਿ ਇਸ ਹੈਂਡੀਕੈਪ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਮੁਕਾਮ ਹਾਸਿਲ ਕੀਤਾ ਕਿ ਉਹ ਸਾਡੇ ਸਾਰਿਆਂ ਵਿੱਚ ਇੱਕ ਇਨਸਪੀਰੇਸ਼ਨ ਬਣ ਕੇ ਅੱਜ ਬਾਰ ਐਸੋਸੀਏਸ਼ਨ ਦੇ ਵਿੱਚ ਆਏ। ਔਰ ਦੇਖੋ, ਇੱਦਾਂ ਦਾ ਇਨਸਾਨ ਜਿਹਦੇ ਪਰਮਾਤਮਾ ਨੇ ਇੰਨਾ ਜ਼ੁਲਮ ਢਾਇਆ ਹੋਵੇ ਔਰ ਉਹ ਇੰਨੀ ਬੁਲੰਦੀ 'ਤੇ ਆ ਕੇ ਇੱਥੇ ਬਾਰ ਐਸੋਸੀਏਸ਼ਨ ਵਿੱਚ ਆ ਕੇ ਸਾਨੂੰ ਜਦੋਂ ਮਿਲਿਆ ਔਰ ਸਾਨੂੰ ਬਹੁਤ ਹੀ ਇਨਸਪੀਰੇਸ਼ਨ ਮਿਲੀ ਕਿ ਜ਼ਿੰਦਗੀ ਜਿਹੜੀ ਹੈਗੀ ਹੈ, ਉਹ ਹਮੇਸ਼ਾ ਹੀ ਤੁਹਾਡੇ ਵਾਸਤੇ ਖੁੱਲ੍ਹੀ ਖੜ੍ਹੀ ਹੈਗੀ ਹੈ। ਜਦੋਂ ਤੁਸੀਂ ਕੋਈ ਠਾਣ ਲੈਂਦੇ ਹੋ ਚੀਜ਼ ਕਿ ਅਸੀਂ ਇਹ ਜ਼ਿੰਦਗੀ ਵਿੱਚ ਕਰਨਾ ਚਾਹੁੰਦੇ ਹਾਂ, ਉਹ ਮੁਕਾਮ ਤੱਕ ਬੰਦਾ ਪਹੁੰਚ ਕੇ ਹੀ ਰਹਿੰਦਾ ਹੈ।
ਸੋ ਕਿਸ ਤਰ੍ਹਾਂ ਦਾ ਫੀਲ ਕੀਤਾ ਉਹਨਾਂ ਨੇ ਆ ਕੇ? ਜਿਵੇਂ ਤੁਹਾਨੂੰ ਦੱਸਿਆ ਵੀ ਹੋਏਗਾ ਕਿ ਇੰਨੀ ਮਿਹਨਤ ਕਰਨੀ ਪਈ ਸੀ ਉਹਨਾਂ ਨੂੰ ਤੇ ਐਗਜ਼ਾਮ ਵੀ ਜਿਵੇਂ ਤੁਸੀਂ ਦੱਸਿਆ ਕਿ ਕਲੀਅਰ ਕੀਤਾ, ਤੇ ਕਿਸ ਤਰ੍ਹਾਂ ਦਾ ਉਹਨਾਂ ਨੇ?
ਦੇਖੋ, ਉਹਨਾਂ ਨੇ ਸਾਨੂੰ ਦੱਸਿਆ ਵੀ ਉਹਨਾਂ ਨੇ ਜੁਡੀਸ਼ਰੀ ਦਾ ਪ੍ਰੀਲਿਮਸ ਦਾ ਐਗਜ਼ਾਮ ਵੀ ਕਲੀਅਰ ਕੀਤਾ ਹੈਗਾ ਔਰ ਬਹੁਤ ਅੱਛਾ ਲੱਗਿਆ ਉਹਨਾਂ ਨੂੰ ਮਿਲ ਕੇ। ਉਹਨਾਂ ਨਾਲ ਡਿਸਕਸ ਕੀਤਾ ਅਸੀਂ ਅੱਜ ਬਾਰ ਐਸੋਸੀਏਸ਼ਨ ਦੇ ਵਿੱਚ ਕਿ ਤੁਸੀਂ ਆਪਣੀ ਪੜ੍ਹਾਈ ਕਿੱਦਾਂ ਇਹਨੂੰ ਸਕਸੈਸਫੁਲ ਕੀਤੀ ਹੈਗੀ ਹੈ, ਕਿਉਂਕਿ ਦੇਖੋ, ਇਹ ਸਾਡੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਸੀਗਾ ਕਿ ਇੱਕ ਬਲਾਈਂਡ ਮੈਨ ਕਿੱਦਾਂ ਪੜ੍ਹਿਆ ਹੋਊਗਾ। ਔਰ ਉਹਨਾਂ ਨੇ ਦੱਸਿਆ ਵੀ ਸਾਨੂੰ ਕਿਸ ਤਰ੍ਹਾਂ ਦੇ PDF ਬਣਾ ਕੇ ਵੋਇਸ ਰਿਕਾਰਡਿੰਗ ਵਾਲੇ ਉਹਨਾਂ ਨੇ ਲੈਕਚਰਸ ਅਟੈਂਡ ਕੀਤੇ, ਵੋਇਸ ਰਿਕਾਰਡਿੰਗ ਦੇ ਵਿੱਚ ਉਹ ਕਿਸ ਤਰ੍ਹਾਂ ਟਰਾਂਸਲੇਟ ਕਰਕੇ ਦੂਸਰੇ ਕਲਾਸਿਸ ਦੇ ਸਟੂਡੈਂਟਸ ਨੂੰ ਐਗਜ਼ਾਮ ਦਿੰਦੇ ਸੀਗੇ ਔਰ ਉਹ ਐਗਜ਼ਾਮ ਟਾਈਪ ਲਿਖਦੇ ਸੀਗੇ ਔਰ ਕਾਫੀ ਅੱਛੇ ਨੰਬਰਾਂ ਨਾਲ, ਫਸਟ ਡਿਵੀਜ਼ਨ ਨਾਲ ਉਹ ਪਾਸ ਹੋਏ ਨੇ। ਬਹੁਤ ਅੱਛਾ ਮਤਲਬ ਮਹਿਸੂਸ ਹੋਇਆ ਅੱਜ ਸਾਨੂੰ ਬਾਰ ਐਸੋਸੀਏਸ਼ਨ ਦੇ ਵਿੱਚ।
ਸੋ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ? ਕਿਉਂਕਿ ਦੇਖਿਆ ਜਾਂਦਾ ਹੈ ਅਕਸਰ ਜਿਵੇਂ ਹੈਂਡੀਕੈਪ ਬੰਦੇ ਤਾਂ ਦੇਖੇ, ਲੇਕਿਨ ਪਹਿਲਾ ਹੀ ਮੇਰੇ ਖਿਆਲ ਨਾਲ ਸ਼ਖਸ ਹੋਏਗੇ ਜਿਹੜੇ ਬਲਾਈਂਡ ਮੈਨ ਜਿਹੜਾ ਇਸ ਐਸੋਸੀਏਸ਼ਨ ਦੇ ਨਾਲ ਜੁੜਿਆ ਜਾਂ ਇਸ ਦੇ ਵਿੱਚ ਟ੍ਰੇਨਿੰਗ ਕੀਤੀ ਹੈ। ਕਿਸ ਤਰ੍ਹਾਂ ਦਾ?
ਦੇਖੋ, ਬੜੀ ਅੱਛੀ ਵਾਈਬਸ ਆਈਆਂ, ਪੋਜ਼ੀਟਿਵ ਵਾਈਬਸ ਆਈਆਂ ਵੀ ਅਸੀਂ ਮੈਂਬਰਸ ਨੂੰ ਸਾਰਿਆਂ ਨੂੰ ਇਹੀ ਪ੍ਰੇਰਿਤ ਕਰਾਂਗੇ ਕਿ ਦੇਖੋ, ਇੱਕ ਇਨਸਾਨ ਜਿਹੜਾ ਬਲਾਈਂਡ ਹੈ, ਉਹ ਇਸ ਮੁਕਾਮ ਤੱਕ ਪਹੁੰਚਿਆ ਔਰ ਮਿਹਨਤ ਕਰਕੇ ਪਹੁੰਚਿਆ। ਮਿਹਨਤ ਕਰਨ ਵਾਲਾ ਇਨਸਾਨ ਕਦੀ ਪਿੱਛੇ ਨਹੀਂ ਰਹਿ ਸਕਦਾ। ਅੱਜ ਜੋ ਵੀ ਮਿਹਨਤ ਕਰੇਗਾ, ਉਹ ਹਮੇਸ਼ਾ ਹੀ ਆਪਣੀ ਜੋ ਅਚੀਵ ਕਰਨਾ ਚਾਹੁੰਦਾ ਲਾਈਫ 'ਚ, ਉਹ ਅਚੀਵ ਕਰੇਗਾ।
ਤੇ ਹੋਰ ਵੀ ਜਿਹੜੇ ਵਕੀਲ ਹਾਲੇ ਨਿਊ ਸਟੂਡੈਂਟਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਕਈ ਵਾਰੀ ਦੇਖਿਆ ਜਾਂਦਾ ਕਿ ਪੇਰੈਂਟਸ ਕਹਿੰਦੇ ਵਕੀਲ ਬਣੋ, ਲੇਕਿਨ ਉਹ ਕਹਿੰਦੇ ਕਿ ਬੜੀ ਟਫ ਆ ਜਾਂ ਅਸੀਂ ਨਹੀਂ ਮਿਹਨਤ ਨਹੀਂ ਕਰ ਸਕਦੇ, ਤੇ ਉਹਨਾਂ ਲਈ ਕੀ ਮੈਸੇਜ ਹੈਗਾ ਜਿਵੇਂ?
ਦੇਖੋ, ਗੁਰਬਖਸ਼ ਐਡਵੋਕੇਟ ਨੇ ਇੱਕ ਉਦਾਹਰਨ ਜਿਹੜਾ ਹੈਗਾ ਉਹ ਬਣਾ ਦਿੱਤਾ ਹੈਗਾ ਕਿ ਜੇ ਤੁਸੀਂ ਮਿਹਨਤ ਕਰਕੇ ਕੁਝ ਵੀ ਅਚੀਵ ਕਰਨਾ ਚਾਹੁੰਦੇ ਹੋ, ਉਹ ਕੋਈ ਮੁਸ਼ਕਿਲ ਕੰਮ ਨਹੀਂ ਹੈਗਾ। ਅੱਜ ਉਹਨੇ ਐਡਵੋਕੇਟ ਦੀ ਪੜ੍ਹਾਈ ਹਾਸਿਲ ਕਰਕੇ ਜੋ ਸਾਡੀ ਮੈਂਬਰਸ਼ਿਪ ਬਣਿਆ ਹੈਗਾ, ਅਸੀਂ ਸਾਰੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ LUDHIANA ਦੇ ਵਕੀਲ ਉਹਨਾਂ 'ਤੇ ਪ੍ਰਾਊਡ ਫੀਲ ਕਰਦੇ ਹਾਂ, ਫਖਰ ਮਹਿਸੂਸ ਕਰਦੇ ਹਾਂ। ਔਰ ਹਰ ਇੱਕ ਇਨਸਾਨ ਜਿਹੜਾ ਕਿ ਸੋਚਦਾ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਅੱਜ ਉਹ ਇੱਕ ਮਿਸਾਲ ਬਣ ਕੇ ਸਾਡੀ ਬਾਰ ਵਿੱਚ ਆਏ ਸੀਗੇ। ਅਸੀਂ ਉਹਨਾਂ ਦਾ ਬਹੁਤ ਨਿੱਘਾ ਸਵਾਗਤ ਕੀਤਾ। ਅਸੀਂ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਬਹੁਤ ਉਹਨਾਂ ਨੂੰ ਇੰਸਪਾਇਰ ਕੀਤਾ ਵੀ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਜਿਹੜਾ ਹੈਗਾ ਲਾਈਫ 'ਚ ਗੁਰਬਖਸ਼ ਐਡਵੋਕੇਟ ਦੇ ਕੀਤਾ ਹੈਗਾ, ਕਿਉਂਕਿ ਉਹ ਵੀ ਹਮੇਸ਼ਾ ਉਹਨਾਂ ਦੇ ਨਾਲ ਹੀ ਰਹੇ ਹੈਗੇ।
ਸੋ ਉਹਨਾਂ ਨੇ ਦੱਸਿਆ ਕਿ ਅੱਗੇ ਗੋਲ ਕੀ ਹੈ, ਐਡਵੋਕੇਟ ਹੀ ਰਹਿਣਾ ਜਾਂ ਅੱਗੇ ਜੱਜ ਵੀ ਬਣਨਾ ਜਾਂ ਇੱਦਾਂ ਦਾ ਕੁਝ ਗੋਲ ਵਗੈਰਾ ਦੱਸਿਆ ਉਹਨਾਂ ਨੇ?
ਦੇਖੋ, ਅਸੀਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਅੱਜ। ਅੱਜ ਉਹ ਆਏ ਬਾਰ 'ਚ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕਲੀਅਰ ਕਰੋ ਔਰ ਇੱਕ ਜੱਜ ਬਣੋ ਆਉਣ ਵਾਲੇ ਸਮੇਂ 'ਚ, ਤਾਂ ਕਿ ਜਿਹੜੇ ਤੁਸੀਂ ਉਹ ਵੀ ਡਿਸੀਜਨਸ ਲਈਏ, ਕਿਉਂਕਿ ਉਹ ਫਸਟ ਜੱਜ ਬਣਨਗੇ ਜੇ ਉਹ ਜੁਡੀਸ਼ਰੀ ਦਾ ਐਗਜ਼ਾਮ ਕਲੀਅਰ ਕਰਦੇ ਹੈਗੇ।
ਸੋ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਬਰਥ ਤੋਂ ਹੀ ਇੱਦਾਂ ਸੀਗੇ, ਬਲਾਈਂਡ ਸੀ ਜਾਂ ਕੋਈ ਇੰਸੀਡੈਂਟ ਦੇ ਵਿੱਚ ਇੱਦਾਂ ਦਾ ਕੋਈ?
ਇਸ ਬਾਰੇ ਅਸੀਂ ਕੋਈ ਇੰਨੀ ਜਾਣਕਾਰੀ ਹੋਈ ਨਹੀਂ ਹੈਗੀ ਹੈ ਤੇ ਬਟ ਉਹਨਾਂ ਨੇ ਜਿੱਥੇ ਤੱਕ ਅਸੀਂ ਸਾਰਾ ਪੜ੍ਹਿਆ, ਉਹਨਾਂ ਦਾ ਸੱਤਵੀਂ ਤੋਂ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਵੀ 7th ਤੋਂ ਹੀ ਇੱਦਾਂ ਮਤਲਬ ਪੜ੍ਹਾਈ ਇੱਦਾਂ ਕਰਦੇ ਆਏ ਹੈਗੇ ਨੇ।
ਸੋ ਰੈਜ਼ੀਡੈਂਸ ਲੋਕਲ ਹੀ ਨੇ ਲੁਧਿਆਣਾ?
ਉਹ ਰਹਿੰਦੇ ਹੈਗੇ ਨੇ ਗਿੱਲ ਰੋਡ ਤੇ।
ਗਿੱਲ ਰੋਡ।
ਹਾਂਜੀ।
ਸੋ ਕਦੋਂ ਤੋਂ ਇਹ ਜਿਵੇਂ ਅੱਜ ਜੁਆਇਨ ਕੀਤੀ ਹੈ ਤੇ?
ਦੇਖੋ, ਅੱਜ ਅਸੀਂ ਉਹਨਾਂ ਨੂੰ ਮੈਂਬਰ ਬਣਾਇਆ ਹੈਗਾ ਔਰ ਅਸੀਂ ਉਹਨਾਂ ਨੂੰ welcome ਕਰਕੇ ਉਹਨਾਂ ਨੂੰ ਕਹਿ ਦਿੱਤਾ ਕਿ ਜਦੋਂ ਵੀ ਉਹ ਆਉਣਾ ਚਾਹਣ, ਸਾਡੀ ਐਗਜ਼ੈਕਟਿਵ ਰੂਮ ਹਮੇਸ਼ਾ ਉਹਨਾਂ ਵਾਸਤੇ ਖੁੱਲ੍ਹਾ ਹੈ, ਤੁਸੀਂ ਆ ਸਕਦੇ ਹੋ, ਤੁਸੀਂ ਇੱਥੇ ਬੈਠ ਸਕਦੇ ਹੋ, ਤੁਸੀਂ ਜੇ ਕਿਸੇ ਨੂੰ ਮਿਲਣਾ ਹੈ, ਅਟੈਂਡ ਕਰਨਾ, ਉਹ ਵੀ ਕਰ ਸਕਦੇ ਹੋ। ਔਰ ਇਸ ਦੇ ਨਾਲ ਨਾਲ ਹੀ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ LUDHIANA ਨੇ ਪਹਿਲੀ ਵਾਰੀ ਸਬਸਕ੍ਰਿਪਸ਼ਨ ਫੀਸ ਵੇਵ ਆਫ ਕੀਤੀ ਹੈਗੀ ਹੈ ਕਿਸੇ ਐਡਵੋਕੇਟ ਦੀ, ਜਿਹੜੀ ਫਸਟ ਐਂਟਰੀ ਫੀਸ ਹੁੰਦੀ ਹੈ 2200 ਰੁਪਏ, ਜਿਹੜੀ ਅਸੀਂ ਬਾਰ ਐਸੋਸੀਏਸ਼ਨ ਵਿੱਚ ਲੈਂਦੇ ਹਾਂ, ਅੱਜ ਮੈਂ ਉਹ ਵੀ ਵੇਵ ਆਫ ਕਰ ਦਿੱਤੀ ਹੈਗੀ ਉਹਨਾਂ ਦੀ।
ਠੀਕ, thank you.
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ LUDHIANA ਵਿੱਚ ਐਡਵੋਕੇਟ ਗੁਰਬਖਸ਼ ਸਿੰਘ, ਜੋ ਕਿ ਬਲਾਈਂਡ ਹੈਗੇ ਨੇ, ਉਹ ਉਹਨਾਂ ਨੇ ਐਨਰੋਲ।